ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਬਿਲਕੁਲ ਸਰਹੱਦੀ ਏਰੀਏ ਦੇ ਵਿੱਚ, ਜਿੱਥੇ ਧੁੰਦ ਦਾ ਕਾਫੀ ਜ਼ਿਆਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਪਿਛਲੇ 2-3 ਦਿਨਾਂ ਤੋਂ ਲਗਾਤਾਰ ਜਿਹੜੀ ਆ ਕਾਫੀ ਜ਼ਿਆਦਾ ਠੰਡ ਨੇ ਆਪਣੀ ਪਕੜ ਵਧਾ ਦਿੱਤੀ ਗਈ ਹੈ। ਕੱਲ੍ਹ ਜ਼ਰੂਰ ਦੁਪਹਿਰ ਨੂੰ ਕੁਝ ਧੁੱਪ ਦੇ ਜੋ ਪਲ ਵੇਖੇ ਗਏ ਸਨ, ਪਰ ਅੱਜ ਜੋ ਧੁੰਦ ਦਾ ਕਹਿਰ ਹੈ, ਜਿਹੜੀ ਵਿਜ਼ੀਬਿਲਟੀ ਹੈ ਸਿਰਫ 15 ਤੋਂ 20 ਮੀਟਰ ਦੀ ਦੂਰੀ ਤੱਕ ਹੀ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਲੋਕ ਠਰ ਠਰ ਰਹੇ ਨੇ। ਪਰ ਜੇਕਰ ਵੇਖਿਆ ਜਾਵੇ ਤਾਂ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀਂ ਭਾਵੇਂ ਆਂਗਣਵਾੜੀ ਸੈਂਟਰਾਂ ਤੇ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ, ਪਰ ਅਜੇ ਵੀ ਜੋ ਛੋਟੇ ਬੱਚੇ ਨੇ ਉਹ ਸਕੂਲਾਂ ਦੇ ਵਿੱਚ ਹੀ ਮੌਜੂਦ ਹਨ, ਜਿਸ ਕਾਰਨ ਕਾਫੀ ਜ਼ਿਆਦਾ ਠੰਡ ਦੇ ਵਿੱਚ ਜਿਹੜੇ ਬੱਚੇ ਪ੍ਰਭਾਵਿਤ ਹੋ ਰਹੇ ਹਨ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਸੜਕ ਤੇ ਵਿਖਾਇਆ ਜਾਏ, ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹ ਅੱਜ ਵੀ ਜਿਹੜੇ ਆ ਬੜੇ ਠੰਡ ਦੇ ਵਿੱਚ ਆਪਣੇ ਕੰਮਕਾਰ ਤੇ ਜਾਣ ਲਈ ਮਜਬੂਰ ਹਨ, ਕਿਉਂਕਿ ਵੇਖਿਆ ਜਾਵੇ ਤਾਂ ਕੰਮ ਤੇ ਜਾਣ ਲਈ ਹਰ ਬੰਦੇ ਨੂੰ ਆਪਣੇ ਕਾਹਲੀ ਆ, ਰਫ਼ਤਾਰ ਬਹੁਤ ਘੱਟ ਹੈ, ਬਿਲਕੁਲ ਸਲੋ ਸਲੋ ਲੋਕ ਜਿਹੜੇ ਸੜਕਾਂ ਤੇ ਜਾਣ ਲਈ ਮਜਬੂਰ ਹਨ। ਖੇਤੀਬਾੜੀ ਮਾਹਿਰਾਂ ਵੱਲੋਂ ਇਹ ਦੱਸਿਆ ਜਾ ਰਿਹਾ ਵੀ ਜੋ ਫਸਲ ਨੂੰ, ਕਣਕ ਦੀ ਫਸਲ ਆ ਖਾਸ ਕਰਕੇ, ਉਹਨੂੰ ਜਿਹੜੀ ਠੰਡ ਕਾਫੀ ਜ਼ਿਆਦਾ ਜਿਹੜੀ ਆ ਉਹ ਲਾਹੇਵੰਦ ਆ, ਪਰ ਜੇਕਰ ਬਰਸੀਨ, ਸਬਜ਼ੀਆਂ, ਆਲੂ ਆਦਿ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਾਸਤੇ ਜਿਹੜਾ ਕੋਰਾ ਪੈ ਰਿਹਾ ਜਾਂ ਠੰਡ ਪੈ ਰਹੀ ਹੈ ਕਾਫੀ ਹਾਨੀਕਾਰਕ ਆ। ਵੇਖਿਆ ਜਾਏ ਤਾਂ ਖੇਤਾਂ ਦੇ ਤੁਹਾਨੂੰ ਕੁਝ ਨਜ਼ਾਰੇ ਵਿਖਾ ਰਹੇ, ਜੋ ਬਰਸਨ ਦੀ ਫਸਲ ਆ ਵੇਖੋ ਠੰਡ ਦੇ ਕਾਰਨ ਕਿੱਦਾਂ ਪ੍ਰਭਾਵਿਤ ਹੋਈ ਹੋਈ ਆ, ਔਰ ਠੰਡ ਦੇ ਕਾਰਨ ਹੀ ਜਿਹੜਾ ਬਰਸਨ ਆ ਸੜ ਰਿਹਾ ਹੈ, ਉਹਦੇ ਕਰਕੇ ਜਿਹੜਾ ਵਾ ਜ਼ਿਮੀਂਦਾਰ ਨੂੰ ਕਾਫੀ ਵੱਡਾ ਨੁਕਸਾਨ ਜਿਹੜਾ ਝੱਲਣਾ ਪੈ ਰਿਹਾ ਹੈ। ਪਰ ਜੇਕਰ ਕਣਕ ਦੀ ਫਸਲ ਦੀ ਗੱਲ ਕੀਤੀ ਜਾਵੇ ਤਾਂ ਕਣਕ ਦੀ ਫਸਲ ਕਾਫੀ ਜ਼ਿਆਦਾ ਜਿਹੜੀ ਲਾਹੇਵੰਦ ਆ, ਕਿਉਂਕਿ ਕਣਕ ਦੀ ਫਸਲ ਵਾਸਤੇ ਜਿਹੜੀ ਇਹ ਠੰਡ ਕਾਫੀ ਮਹੱਤਵਪੂਰਨ ਰੱਖਦੀ ਹੈ ਔਰ ਕਣਕ ਦੀ ਫਸਲ ਵਾਸਤੇ ਜਿਹੜੀ ਠੰਡ ਆ ਕਾਫੀ ਜ਼ਿਆਦਾ ਪ੍ਰਭਾਵਿਤ ਜਿਹੜੀ ਕਰਦੀ ਆ, ਜਿਹਦੇ ਕਾਰਨ ਕਿਸਾਨਾਂ ਦੇ ਚਿਹਰੇ ਜਿਹੜੇ ਕਾਫੀ ਖੁਸ਼ਹਾਲ ਹਨ। ਪਰ ਜੇਕਰ ਸਬਜ਼ੀਆਂ, ਆਲੂ ਔਰ ਸਰੋਂ ਔਰ ਬਰਸਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵਾਸਤੇ ਠੰਡ ਕਾਫੀ ਜ਼ਿਆਦਾ ਜਿਹੜੀ ਹਾਨੀਕਾਰਕ ਆ, ਉਹਦੇ ਕਾਰਨ ਜ਼ਿਮੀਂਦਾਰ ਨੂੰ ਇਸ ਠੰਡ ਦੇ ਵਿੱਚ ਆਪਣੀ ਫਸਲ ਦਾ ਨੁਕਸਾਨ ਜਿਹੜਾ ਬਚਾਉਣਾ ਪੈ ਰਿਹਾ ਹੈ। ਪਰ ਜੇਕਰ ਇਹ ਠੰਡ ਐਵੇਂ ਹੀ ਜਾਰੀ ਰਹੀ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਪਸ਼ੂਆਂ ਦਾ ਚਾਰਾ ਔਰ ਹੋਰ ਜਿਹੜੀਆਂ ਸਬਜ਼ੀਆਂ ਨੇ ਉਹ ਕਾਫੀ ਜ਼ਿਆਦਾ ਜਿਹੜੀਆਂ ਪ੍ਰਭਾਵਿਤ ਹੋ ਸਕਦੀਆਂ ਹਨ। ਜਿਹੜਾ ਮੌਸਮ ਦਾ ਜਿਹੜਾ ਵਾ ਹੋਰ ਪ੍ਰਭਾਵ ਠੰਡ ਦਾ ਵਧੇਗਾ, ਕਿਉਂਕਿ 9 ਤਰੀਕ ਨੂੰ ਜਿਹੜਾ ਮੀਂਹ ਦੀ ਵੀ ਕੁਛ ਸੰਭਾਵਨਾ ਦੱਸੀ ਗਈ ਆ, ਪਰ ਇਹ ਵੇਖਣਾ ਹੋਏਗਾ ਵੀ 9 ਤਰੀਕ ਨੂੰ ਮੀਂਹ ਕਿੰਨੇ ਕੁ ਪਰਸੈਂਟ ਜਿਹੜਾ ਪੈਂਦਾ, ਜਿਹਦੇ ਕਾਰਨ ਲੋਕਾਂ ਨੂੰ ਠੰਡ ਤੋਂ ਰਿਆਇਤ ਮਿਲਦੀ ਹੈ, ਚਾਹੇ ਠੰਡ ਜ਼ਿਆਦਾ ਹੋਰ ਪ੍ਰਭਾਵਿਤ ਕਰਦੀ ਹੈ। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਬਿਲਕੁਲ ਸਰਹੱਦੀ ਏਰੀਏ ਦੇ ਵਿੱਚ, ਜਿੱਥੇ ਧੁੰਦ ਦਾ ਕਾਫੀ ਜ਼ਿਆਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਪਿਛਲੇ 2-3 ਦਿਨਾਂ ਤੋਂ ਲਗਾਤਾਰ ਜਿਹੜੀ ਆ ਕਾਫੀ ਜ਼ਿਆਦਾ ਠੰਡ ਨੇ ਆਪਣੀ ਪਕੜ ਵਧਾ ਦਿੱਤੀ ਗਈ ਹੈ।
ਕੱਲ੍ਹ ਜ਼ਰੂਰ ਦੁਪਹਿਰ ਨੂੰ ਕੁਝ ਧੁੱਪ ਦੇ ਜੋ ਪਲ ਵੇਖੇ ਗਏ ਸਨ, ਪਰ ਅੱਜ ਜੋ ਧੁੰਦ ਦਾ ਕਹਿਰ ਹੈ, ਜਿਹੜੀ ਵਿਜ਼ੀਬਿਲਟੀ ਹੈ ਸਿਰਫ 15 ਤੋਂ 20 ਮੀਟਰ ਦੀ ਦੂਰੀ ਤੱਕ ਹੀ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਲੋਕ ਠਰ ਠਰ ਰਹੇ ਨੇ। ਪਰ ਜੇਕਰ ਵੇਖਿਆ ਜਾਵੇ ਤਾਂ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀਂ ਭਾਵੇਂ ਆਂਗਣਵਾੜੀ ਸੈਂਟਰਾਂ ਤੇ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ, ਪਰ ਅਜੇ ਵੀ ਜੋ ਛੋਟੇ ਬੱਚੇ ਨੇ ਉਹ ਸਕੂਲਾਂ ਦੇ ਵਿੱਚ ਹੀ ਮੌਜੂਦ ਹਨ, ਜਿਸ ਕਾਰਨ ਕਾਫੀ ਜ਼ਿਆਦਾ ਠੰਡ ਦੇ ਵਿੱਚ ਜਿਹੜੇ ਬੱਚੇ ਪ੍ਰਭਾਵਿਤ ਹੋ ਰਹੇ ਹਨ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਸੜਕ ਤੇ ਵਿਖਾਇਆ ਜਾਏ, ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹ ਅੱਜ ਵੀ ਜਿਹੜੇ ਆ ਬੜੇ ਠੰਡ ਦੇ ਵਿੱਚ ਆਪਣੇ ਕੰਮਕਾਰ ਤੇ ਜਾਣ ਲਈ ਮਜਬੂਰ ਹਨ, ਕਿਉਂਕਿ ਵੇਖਿਆ ਜਾਵੇ ਤਾਂ ਕੰਮ ਤੇ ਜਾਣ ਲਈ ਹਰ ਬੰਦੇ ਨੂੰ ਆਪਣੇ ਕਾਹਲੀ ਆ, ਰਫ਼ਤਾਰ ਬਹੁਤ ਘੱਟ ਹੈ, ਬਿਲਕੁਲ ਸਲੋ ਸਲੋ ਲੋਕ ਜਿਹੜੇ ਸੜਕਾਂ ਤੇ ਜਾਣ ਲਈ ਮਜਬੂਰ ਹਨ। ਖੇਤੀਬਾੜੀ ਮਾਹਿਰਾਂ ਵੱਲੋਂ ਇਹ ਦੱਸਿਆ ਜਾ ਰਿਹਾ ਵੀ ਜੋ ਫਸਲ ਨੂੰ, ਕਣਕ ਦੀ ਫਸਲ ਆ ਖਾਸ ਕਰਕੇ, ਉਹਨੂੰ ਜਿਹੜੀ ਠੰਡ ਕਾਫੀ ਜ਼ਿਆਦਾ ਜਿਹੜੀ ਆ ਉਹ ਲਾਹੇਵੰਦ ਆ, ਪਰ ਜੇਕਰ ਬਰਸੀਨ, ਸਬਜ਼ੀਆਂ, ਆਲੂ ਆਦਿ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਾਸਤੇ ਜਿਹੜਾ ਕੋਰਾ ਪੈ ਰਿਹਾ ਜਾਂ ਠੰਡ ਪੈ ਰਹੀ ਹੈ ਕਾਫੀ ਹਾਨੀਕਾਰਕ ਆ। ਵੇਖਿਆ ਜਾਏ ਤਾਂ ਖੇਤਾਂ ਦੇ ਤੁਹਾਨੂੰ ਕੁਝ ਨਜ਼ਾਰੇ ਵਿਖਾ ਰਹੇ, ਜੋ ਬਰਸਨ ਦੀ ਫਸਲ ਆ ਵੇਖੋ ਠੰਡ ਦੇ ਕਾਰਨ ਕਿੱਦਾਂ ਪ੍ਰਭਾਵਿਤ ਹੋਈ ਹੋਈ ਆ, ਔਰ ਠੰਡ ਦੇ ਕਾਰਨ ਹੀ ਜਿਹੜਾ ਬਰਸਨ ਆ ਸੜ ਰਿਹਾ, ਉਹਦੇ ਕਰਕੇ ਜਿਹੜਾ ਵਾ ਜ਼ਿਮੀਂਦਾਰ ਨੂੰ ਕਾਫੀ ਵੱਡਾ ਨੁਕਸਾਨ ਜਿਹੜਾ ਝੱਲਣਾ ਪੈ ਰਿਹਾ ਹੈ। ਪਰ ਜੇਕਰ ਕਣਕ ਦੀ ਫਸਲ ਦੀ ਗੱਲ ਕੀਤੀ ਜਾਵੇ ਤਾਂ ਕਣਕ ਦੀ ਫਸਲ ਕਾਫੀ ਜ਼ਿਆਦਾ ਜਿਹੜੀ ਲਾਹੇਵੰਦ ਆ, ਕਿਉਂਕਿ ਕਣਕ ਦੀ ਫਸਲ ਵਾਸਤੇ ਜਿਹੜੀ ਇਹ ਠੰਡ ਕਾਫੀ ਮਹੱਤਵਪੂਰਨ ਰੱਖਦੀ ਹੈ ਔਰ ਕਣਕ ਦੀ ਫਸਲ ਵਾਸਤੇ ਜਿਹੜੀ ਠੰਡ ਆ ਕਾਫੀ ਜ਼ਿਆਦਾ ਪ੍ਰਭਾਵਿਤ ਜਿਹੜੀ ਕਰਦੀ ਆ, ਜਿਹਦੇ ਕਾਰਨ ਕਿਸਾਨਾਂ ਦੇ ਚਿਹਰੇ ਜਿਹੜੇ ਕਾਫੀ ਖੁਸ਼ਹਾਲ ਹਨ। ਪਰ ਜੇਕਰ ਸਬਜ਼ੀਆਂ, ਆਲੂ ਔਰ ਸਰੋਂ ਔਰ ਬਰਸਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵਾਸਤੇ ਠੰਡ ਕਾਫੀ ਜ਼ਿਆਦਾ ਜਿਹੜੀ ਹਾਨੀਕਾਰਕ ਆ, ਉਹਦੇ ਕਾਰਨ ਜ਼ਿਮੀਂਦਾਰ ਨੂੰ ਇਸ ਠੰਡ ਦੇ ਵਿੱਚ ਆਪਣੀ ਫਸਲ ਦਾ ਨੁਕਸਾਨ ਜਿਹੜਾ ਬਚਾਉਣਾ ਪੈ ਰਿਹਾ। ਪਰ ਜੇਕਰ ਇਹ ਠੰਡ ਐਵੇਂ ਹੀ ਜਾਰੀ ਰਹੀ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਪਸ਼ੂਆਂ ਦਾ ਚਾਰਾ ਔਰ ਹੋਰ ਜਿਹੜੀਆਂ ਸਬਜ਼ੀਆਂ ਨੇ ਉਹ ਕਾਫੀ ਜ਼ਿਆਦਾ ਜਿਹੜੀਆਂ ਪ੍ਰਭਾਵਿਤ ਹੋ ਸਕਦੀਆਂ ਹਨ। ਜਿਹੜਾ ਮੌਸਮ ਦਾ ਜਿਹੜਾ ਵਾ ਹੋਰ ਪ੍ਰਭਾਵ ਠੰਡ ਦਾ ਵਧੇਗਾ, ਕਿਉਂਕਿ 9 ਤਰੀਕ ਨੂੰ ਜਿਹੜਾ ਮੀਂਹ ਦੀ ਵੀ ਕੁਛ ਸੰਭਾਵਨਾ ਦੱਸੀ ਗਈ ਆ, ਪਰ ਇਹ ਵੇਖਣਾ ਹੋਏਗਾ ਵੀ 9 ਤਰੀਕ ਨੂੰ ਮੀਂਹ ਕਿੰਨੇ ਕੁ ਪਰਸੈਂਟ ਜਿਹੜਾ ਪੈਂਦਾ, ਜਿਹਦੇ ਕਾਰਨ ਲੋਕਾਂ ਨੂੰ ਠੰਡ ਤੋਂ ਰਾਹਤ ਮਿਲਦੀ ਹੈ, ਚਾਹੇ ਠੰਡ ਜ਼ਿਆਦਾ ਹੋਰ ਪ੍ਰਭਾਵਿਤ ਕਰਦੀ ਹੈ। ਕੈਮਰਾਮੈਨ ਹਰਕੀਰਤ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਾਇਆ, ਦੀਨਾਨਗਰ, ਗੁਰਦਾਸਪੁਰ।